ਇਸ ਵਾਸਤੇ ਐਸਐਚਓ ਸਰਬਨਗਰ ਦੀ ਟੀਮ ਨੂੰ ਜੀ ਅੱਛੀ ਕਾਮਯਾਬੀ ਮਿਲੀ ਹੈ ਇਹਨਾਂ ਨੇ ਜਿਹੜੇ ਕੀ ਦੋ ਦੋਸ਼ੀ ਜਿਹੜੇ ਕਾਬੂ ਕੀਤੇ ਨੇ ਸਾਨੂੰ ਜੀ ਡੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਜਿਹੜੇ ਕਿ ਤਿੰਨ ਦੋਸ਼ੀ ਨੇ ਸੋਨਿੰਨ ਸਿੰਘ ਮਨਦੀਪ ਸਿੰਘ ਤੇ ਬਖਤੌਰ ਸਿੰਘ ਇਹ ਜਿਹੜੇ ਕੀ ਫੇਕ ਕਰੰਸੀ ਜਿਹੜੀ ਇਹ ਬਣਾਉਂਦੇ ਨੇ ਤੇ ਉਹਨੂੰ ਅੱਗੇ ਇਹ ਮਾਰਕੀਟ ਦੇ ਵਿੱਚ ਸਪਲਾਈ ਕਰ ਦਿੰਦੇ ਇਲੀਗਲ ਤਰੀਕੇ ਨਾਲ ਤੇ ਉਹਦੇ ਵਿੱਚ ਅਸੀਂ ਐਫ ਆਈ ਆਰ ਰਜਿਸਟਰ ਕਰਕੇ ਉਸ ਤੋਂ ਬਾਅਦ ਜਿਹੜੇ ਦੋ ਦੋਸ਼ੀ ਨੇ ਜਿਹੜੇ ਵਿੱਚ ਸੋਨ ਸਿੰਘ ਤੇ ਮਨਦੀਪ ਸਿੰਘ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਤੇ ਇਹਨਾਂ ਕੋਲੋਂ ਅਸੀਂ ਤਕਰੀਬਨ ਜਿਹੜੀ ਫੇਕ ਕਰੰਸੀ ਹੈ 200 ਦੇ ਨੋਟ ਤੇ 100 100 ਦੇ ਜਿਹੜੇ ਬੰਡਲਸ ਨੇ ਟੋਟਲ 5 ਲੱਖ 10 ਹਜ਼ਾਰ ਰੁਪਏ ਜਿਹੜੀ ਕਾਉਂਟਰਫੀਟ ਕਰੰਸੀ ਆਪਾਂ ਕਹਿੰਦੇ ਕਿ ਫੇਕ ਕਰੰਸੀ ਹੈ ਉਹ ਜਿਹੜੀ ਆ ਅਸੀਂ ਰਿਕਵਰ ਕੀਤੀ ਹੈ ਸਰ ਜੀ ਦਾ ਕੋਈ ਬੈਕਗ੍ਰਾਉਂਡ ਵੀ ਹੈ ਇਹਦੇ ਵੀ ਜਿਹੜਾ ਇੱਕ ਦੋਸ਼ੀ ਮਨਦੀਪ ਸਿੰਘ ਹੈਗਾ ਉਹਦੇ ਉਹ ਜਿਹੜਾ ਕਿ ਪੀਓ ਹੈਗਾ ਤੇ ਉਹ 174ਏ ਨਾਲ ਜਿਹੜਾ ਉਹਦੇ ਖਿਲਾਫ ਜਿਹੜਾ ਹੈਗਾ ਸਿਟੀ ਥਾਣੇ ਜਗਰਾਉ ਉਹ ਜਿਹੜਾ ਹੈਗਾ ਪਰਚਾ ਦਰਜ ਹੈ 174 ਇਹ ਵੀ ਥੋੜਾ ਡਿਸਕਸ ਕਰ 174 ਇਹ ਹੈ ਕਿ ਜਿਹੜਾ ਕੋਰਟ ਵੱਲੋਂ ਕੋਈ ਪਰਚਾ ਪਹਿਲਾਂ ਦਰਜ ਹੋ ਜਾਂਦਾ ਹੈਗਾ ਉਹਦੇ ਵਿੱਚ ਕੋਈ ਕੋਰਟ ਵਿੱਚ ਉਹ ਫਿਰ ਉਹ ਪੇਸ਼ ਨਹੀਂ ਹੁੰਦਾ ਤਾਂ ਕੋਰਟ ਵੱਲੋਂ ਪੀਓ ਡਿਕਲੇਅਰ ਕਰ ਦਿੱਤਾ ਜਾਂਦਾ ਹੈ ਤਾਂ ਉਹਦੇ ਖਿਲਾਫ ਫਿਰ 174 ਇਹਦਾ ਜਿਹੜਾ ਕੇਸ ਰਜਿਸਟਰ ਕੀਤਾ ਜਾਂਦਾ ਤੇ ਇਹ ਥਾਣਾ ਸਿਟੀ ਜਗਰਾਉਂ ਵੱਲੋਂ ਜਿਹੜਾ ਇਹ ਇਹਦੇ ਉੱਪਰ ਜਿਹੜਾ ਕੇਸ ਜਿਹੜਾ ਹੈਗਾ ਰਜਿਸਟਰ ਹੈਗਾ ਤੇ ਇਹਨਾਂ ਦੇ ਕੋਲੋਂ ਇੱਕ ਜਿਹੜੀ ਇਹਨਾਂ ਦੀ I20 ਗੱਡੀ ਹੈਗੀ ਹੈ ਇਹਦਾ ਵਿੱਚ ਇਹ ਸਵਾਰੋਕੇ ਇੱਥੇ ਲੁਧਿਆਣੇ ਕਿਸੇ ਨੂੰ ਜਿਹੜਾ ਹੈਗਾ ਇਹ ਨੋਟਸ ਜਿਹੜੇ ਸੀਗੇ ਫੇਕ ਕਰੰਸੀ ਦੇਣ ਆਏ ਸੀਗੇ ਉਹ ਵੀ ਬਰਾਮਦ ਕਰ ਲਈ ਗਿਆ ਬੇਸਿਕਲੀ ਮੋਡਸ ਆਪਰੇਡੀ ਇਹ ਸੀਗਾ ਇਹਨਾਂ ਦਾ ਕਿ ਇਹ ਮਸ਼ੀਨ ਤੇ ਜਿਹੜੀ ਹੈਗੀ ਐ ਇਹ ਫੇਕ ਕਰੰਸੀ ਜਿਹੜੀ ਛਾਪਦੇ ਸੀਗੇ ਉਸ ਤੋਂ ਬਾਅਦ ਡਬਲ ਹਾਫ ਦੀ ਵੈਲਿਊ ਜਿਹੜਾ ਹੈਗਾ ਇਹਨੂੰ ਅੱਗੇ ਵੇਚ ਦਿੰਦੇ ਸੀਗੇ ਸੁਪੋਜ਼ ਅਗਰ ਇਹਨਾਂ ਨੇ 5 ਲੱਖ ਰੁਪਏ ਦੀ ਇਹ ਕਰੰਸੀ ਹੈ ਤਾਂ 2.5 ਲੱਖ ਰੁਪਏ ਜਿਹੜੇ origignal ਕਰੰਸੀ ਇਹਨਾਂ ਨੇ ਲੈ ਲੈਣੀ ਸੀਗੀ ਤਾਂ 5 ਲੱਖ ਰੁਪਏ ਇਹ ਜਿਹੜਾ ਫੇਕ ਕਰੰਸੀ ਉਹਨੂੰ ਅੱਗੇ ਦੇ ਦੇਣੀ ਸੀਗੀ ਸਰ ਇਹ ਕਿਦੋਂ ਚੀਂ ਵੀਰਾ ਬੋਦੀ ਨਹੀਂ ਜਿਹੜਾ ਹਲੇ ਕਿਦ ਜਿਹੜਾ ਦੋਸ਼ੀ ਹੈਗਾ ਉਹ ਹਲੇ ਇਹਨਾਂ ਦਾ ਭੱਜਿਆ ਹੋਇਆ ਹੈਗਾ ਉਹਦੀ ਗ੍ਰਿਫਤਾਰੀ ਬਾਕੀ ਹੈ ਤੇ ਜੋ ਸਾਨੂੰ ਇਹਨਾਂ ਦੇ ਕਹਿੰਦੇ ਮੁਤਾਬਕ ਜਿਹੜੀ ਮਸ਼ੀਨ ਉਹਦੇ ਕੋਲ ਹੈ ਤੇ ਉਸ ਮਸੀ ਇਨਵੈਸਟੀਗੇਸ਼ਨ ਦਾ ਅਗਿਆ ਪਾਰਟ ਵੀ ਹੈ ਤੇ ਅਸੀਂ ਕੀ ਉਹਨੂੰ ਜਲਦੀ ਅਰੈਸਟ ਕਰਾਂਗੇ ਇਹ 510000 ਇਹ ਲੁਧਿਆਣਾ ਦੇ ਜਿਸ ਪਾਈ ਕਰਦੇ ਸੀ ਉਹ ਰਸੀਦਾ ਦਾ ਪੁਲਿਸ ਰਿਮਾਡ ਲੈ ਕੇ ਸਾਰਾ ਕੀ ਜੜੀ ਹੈਗੀ ਹੈ ਪੁੱਛਗਿੱਛ ਕਰਾਂਗੇ ਕਿ ਅੱਜ ਤੋਂ ਪਹਿਲਾਂ ਇਹਨਾਂ ਨੇ ਕਿੱਥੇ ਕਿੱਥੇ ਫੇਕ ਕਰੰਸੀ ਦਿੱਤੀ ਹੈ ਕੱਲੇ ਲੁਧਿਆਣੇ ਦਿੱਤੀ ਹੈ ਜਾਂ ਹੋਰ ਕਿਸੇ ਡਿਸਟ੍ਰਿਕਟਸ ਵੀ ਦਿੱਤੀ ਹੈ ਤੇ ਉਹਨੂੰ ਸਾਰਾ ਅਸੀਂ ਉਹਦੇ ਜਿਹੜਾ ਡਿਟੇਲ ਇਨਵੈਸਟੀਗੇਸ਼ਨ ਕਰਕੇ ਚੈੱਕ ਕਰਾਂਗੇ ਠੀਕ ਹੈ